ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਹਿਲਾਂ ਅਸੀਂ ਦੱਸ ਚੁੱਕੇ ਹਾਂ ਕਿ ਅਸੀਂ ਬੈਠੇ ਹੋਏ ਹਾਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਤੇ, ਤੇ ਰੋਡ ਕਿਸੇ, ਤੁਸੀਂ ਕਹਿ ਲਓ, ਸੜਕਾਂ ਕਿਸੇ ਖੁਸ਼ੀ ਕਰਕੇ ਨਹੀਂ ਰੋਕੀਆਂ ਜਾਂਦੀਆਂ। ਕੋਈ ਬਹੁਤ ਗਹਿਰੇ ਦੁੱਖ ਹੁੰਦੇ ਨੇ ਤਾਂ ਸਾਰੇ ਲੋਕ ਸੜਕਾਂ ਤੇ ਬਹਿੰਦੇ ਨੇ ਆ ਕੇ। ਅਸਲ 'ਚ ਦੁੱਖ ਇਹਨਾਂ ਨੂੰ ਹੈ, ਅਸੀਂ ਸਾਰੇ ਨਾਲ ਇਹਨਾਂ ਦੇ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹਨੇ ਦੁੱਖ ਦਿੱਤਾ ਉਹਨੂੰ ਉਹਦੀ ਸਜ਼ਾ ਮਿਲ ਸਕੇ ਉਹਦੇ ਕੀਤੇ ਦੀ ਤੇ ਇਨਸਾਫ ਹੋ ਸਕੇ, ਉਹਦੇ ਕਰਕੇ ਅਸੀਂ ਇਸ ਸੜਕ ਤੇ ਬੈਠੇ ਹੋਏ ਸੀਗੇ। ਇਹ ਬਾਪੂ ਤਰਸੇਮ ਸਿੰਘ ਜੀ ਨੇ, ਜਿਸ ਵੀਰ ਜਸ਼ਨ ਬਾਵੇ ਦੇ ਜੋ ਖੁਦਕੁਸ਼ੀ ਹੋਈ ਹੈ, ਲੇਕਿਨ ਉਹ ਖੁਦਕੁਸ਼ੀ ਨਹੀਂ ਗੀ, ਉਹ ਕਤਲ ਹੈ। ਉਹ ਕਤਲ ਉਹਨਾਂ ਨੇ ਜਸ਼ਨ ਦੇ ਹੱਥ ਤੋਂ ਹੀ ਕਰਾਇਆ ਹੈ। ਔਰ ਦੁੱਖ ਦੀ ਗੱਲ ਇਹ ਹੈ ਕਿ ਉਹ ਇੱਕ ਪਬਲਿਕ ਰਿਪਰੈਜ਼ੈਂਟੇਟਿਵ ਤੇ ਉਹਦਾ ਅਸਿਸਟੈਂਟ, ਉਹਨਾਂ ਦਾ ਹੱਥ ਹੈ ਇਹਦੇ 'ਚ। ਨਾਮ ਮੈਂ ਇਸ ਕਰਕੇ ਨਹੀਂ ਲਿਆ ਕਿ ਕੱਲ ਨੂੰ ਜਦੋਂ ਕਲੀਅਰ ਹੋ ਜੂਗੀ ਗੱਲ, ਉਦੋਂ ਅਸੀਂ ਨਾਮ ਵੀ ਲੈ ਦਿਆਂਗੇ। ਹੁਣ ਗੱਲ ਇਹ ਕਹਿਣੀ ਸੀ ਕਿ ਇੱਕ ਕਮੇਟੀ ਬਣੀ ਸੀ, ਜਥੇਬੰਦੀਆਂ ਨਾਲ ਸੀ। ਉਸ ਕਮੇਟੀ ਨੇ ਜਾ ਕੇ ਫਿਰੋਜ਼ਪੁਰ ਦੇ ਵਿੱਚ ਹੁਣੇ ਗੱਲ ਕੀਤੀ ਐਸਐਸਪੀ ਹੋਰਾਂ ਨਾਲ, ਉਹਨਾਂ ਦੇ ਰਿਪਰੈਜ਼ੈਂਟੇਟਿਵ ਐਸਪੀ ਇੱਥੇ ਵੀ ਆਏ। ਫੈਸਲਾ ਫਿਲਹਾਲ ਇਹ ਹੋਇਆ ਕਿ 7 ਦਿਨਾਂ ਦਾ ਟਾਈਮ ਮੰਗਿਆ ਉਹਨਾਂ ਨੇ ਔਰ ਇੱਕ ਸਿੱਟ ਬਣਾਈ ਹੈ। ਸਿੱਟ ਕਿਹਦੀ ਕਿਹਦੀ ਬਣਾਈ ਹੈ, ਕਮੇਟੀ ਦੇ ਵਿੱਚ ਜੋ ਗਏ ਸੀਗੇ ਇਹ ਦੱਸਣਗੇ। ਆਪਦਾ ਨਾਮ ਬੋਲ ਕੇ ਜ਼ਰਾ ਦੱਸਿਓ ਜੇ ਕਮੇਟੀ 'ਚ ਕੌਣ ਕੌਣ ਨੇ।
ਸਤਿ ਸ੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਸਮਰਾ।
ਬੋਲਦੇ ਬੋਲੀ ਚੱਲੋ।
ਅਸੀਂ ਸਾਰੇ ਗਏ ਸੀ, ਕਮੇਟੀ ਮੈਂਬਰ ਸਾਰੇ ਭਰਾ, ਨਾਲ ਪਰਿਵਾਰਕ ਮੈਂਬਰ ਬਾਬਾ ਜੀ ਵੀ ਸਾਡੇ ਨਾਲ ਸੀ। ਸਾਡੀ ਵਧੀਆ ਤਰੀਕੇ ਨਾਲ ਗੱਲ ਸੁਣੀ ਗਈ ਐਸਐਸਪੀ ਸਾਹਿਬ ਦੇ ਸਾਨੂੰ ਵਿਸ਼ਵਾਸ ਦਿਵਾਇਆ, ਜਿਹਦੇ ਵਿੱਚ
ਮੈਨੂੰ ਫੜਾ, ਮੈਨੂੰ ਫੜਾ। ਹਾਂ।
ਜਿਹਦੇ ਵਿੱਚ ਦੋ ਐਸਪੀ ਆ ਸਾਡੇ ਨਾਲ, ਤਿੰਨ ਡੀਐਸਪੀ ਰੈਂਕ ਦੇ ਅਧਿਕਾਰੀ ਆ ਜਿਹੜੇ ਸਿੱਟ ਦੇ ਵਿੱਚ ਸ਼ਾਮਲ ਕੀਤੇ ਗਏ ਆ, ਜਿਹਦਾ ਫੈਸਲਾ ਕੱਲ ਆਪਣੇ ਬਾਪੂ ਜੀ ਦੇ ਬਿਆਨਾਂ ਦੇ ਆਧਾਰ ਤੇ 7 ਦਿਨਾਂ ਦੇ ਵਿੱਚ ਵਿੱਚ ਸਾਨੂੰ ਕੁਝ ਕਾਰਵਾਈ ਕਰਕੇ ਦੇਣਗੇ।
ਅਸਲ 'ਚ ਜੇ ਇਹ 7 ਦਿਨ ਜਿਹੜੇ ਲਏ ਨੇ, ਜੋ ਬਾਪੂ ਜੀ ਦੀ ਵੀ ਪਰਮਿਸ਼ਨ ਨਾਲ ਤੇ ਸਾਰੇ ਲੋਕਾਂ ਦੀ ਪਰਮਿਸ਼ਨ ਨਾਲ, ਆ ਜਾਣਾ ਉਹਨੇ ਵਾਲੇ, ਇੱਧਰ ਆ ਜਾ। ਇਹਨਾਂ ਦੇ ਵਿੱਚ ਕੀ ਕਿਹਾ ਗਿਆ ਹੈ ਕਿ 7 ਦਿਨਾਂ ਦੇ ਅੰਦਰ ਉਹ ਪਰਚਾ ਦਰਜ ਕਰਨ ਵੱਲ ਵਧਣਗੇ। ਵਧਣਗੇ ਮੀਨ ਤੁਹਾਨੂੰ ਮੈਂ ਇਸ ਲਈ ਇਹ ਗੱਲ ਕਹਿ ਰਿਹਾ ਤੇ ਅਸੀਂ ਸਾਰਿਆਂ ਨਾਲ ਮਨਜ਼ੂਰੀ ਨਾਲ ਹੱਥ ਖੜੇ ਕਰਾ ਕੇ ਵਿਖਾ ਦੇ ਸਾਰਿਆਂ ਨੂੰ ਚੱਜ ਨਾਲ ਰੋਮਨ, ਇਹਨਾਂ ਦੀ ਮਨਜ਼ੂਰੀ ਨਾਲ ਅਸੀਂ ਗੱਲ ਇਹ ਕੀਤੀ ਹੈ ਕਿ ਜੇ 7 ਦਿਨਾਂ 'ਚ, 7 ਦਿਨ ਮੀਨ 18 ਤਰੀਕ ਨੂੰ ਜੇ ਇਹਨਾਂ ਨੇ ਨਾ ਕੀਤਾ ਤਾਂ ਤੁਹਾਡਾ ਪੰਜਾਬ ਵਾਲਿਓ ਸਾਰਿਆਂ ਦੀ ਕਹੂੰਗਾ ਮੈਂ, ਬਲਕਿ ਜਿੰਨੇ ਪੰਜਾਬੀ ਦੁਨੀਆ 'ਚ ਬੈਠੇ ਨੇ, ਜੇ ਤੁਸੀਂ ਹੱਕ ਔਰ ਸੱਚ ਦੀ ਲੜਾਈ ਦੇ ਵਿੱਚ ਔਰ ਇਸ ਆ ਵੇਖੋ ਪਹਾੜ ਵਰਗਾ ਬੰਦਾ ਸੀ ਤੇ ਹਾਲ ਕੀ ਕੀਤਾ। ਔਰ ਜੋ ਇਹਨਾਂ ਦਾ ਬੇਟਾ ਸੀ ਜਸ਼ਨ, ਉਹ ਐਂ ਹੀ ਸੀ ਵੇਖਣ 'ਚ ਵੀ, ਔਰ ਸੀਰਤ ਵੀ ਐਂ ਹੀ ਸੀ, ਸੂਰਤ ਨਹੀਂ ਸੀਰਤ ਵੀ ਐਂ ਹੀ ਸੀ, ਔਰ ਮਜਬੂਰ ਕੀਤਾ ਗਿਆ। ਖੁਦਕੁਸ਼ੀ ਬੰਦਾ ਕਦੋਂ ਕਰਦਾ? ਔਰ 24 ਸਾਲ ਦਾ ਮੁੰਡਾ, ਹੱਟਾ ਕੱਟਾ, ਖੂਬਸੂਰਤ, ਸਰਪੰਚ ਪਿੰਡ ਦਾ, ਉਹਨੂੰ ਇੰਨਾ ਮਜਬੂਰ ਕਰਦੇ ਹੋ ਤੁਸੀਂ। 18 ਤਰੀਕ ਨੂੰ ਜੇ ਇਹਨਾਂ ਨੇ ਉਹ ਪਰਚਾ ਦਰਜ ਨਾ ਕੀਤਾ ਤਾਂ ਸਿਰਫ ਅਸੀਂ ਸਾਰੇ ਨਹੀਂ, ਸਾਰੇ ਪੰਜਾਬ ਵਾਲਿਆਂ ਨੂੰ ਔਰ ਸਾਰੇ ਦੁਨੀਆ ਦੇ ਪੰਜਾਬੀਆਂ ਨੂੰ ਮੈਂ ਕਹੂੰਗਾ, ਅਪੀਲ ਕਰੂੰਗਾ ਕਿ ਤੁਸੀਂ ਸਾਥ ਦੇਣਾ ਹੈ। ਜੋ ਆ ਸਕੇ ਫਿਰੋਜ਼ਪੁਰ ਦੇ ਵਿੱਚ ਆਪਾਂ ਐਸਪੀ ਆਫਿਸ ਦੇ ਬਾਹਰ ਮਿਲਾਂਗੇ, ਐਸਐਸਪੀ ਐਸਐਸਪੀ ਆਫਿਸ ਦੇ ਬਾਹਰ ਜੀ।
ਐਸਐਸਪੀ ਆਫਿਸ,
ਵੈਸੇ ਇਹ ਫਿਕਸ ਹੈ, ਪੱਕਾ ਹੈ ਕਿ 18 ਤਰੀਕ ਨੂੰ ਐਸਐਸਪੀ ਆਫਿਸ ਦੇ ਬਾਹਰ ਸਵੇਰ 10-11 ਵਜੇ ਜੀ, 10-11 ਵਜੇ ਉੱਥੇ ਮਿਲਾਂਗੇ ਸਾਰੇ, ਔਰ ਤੁਸੀਂ ਆਉਣਾ ਹੈ।
ਹਾਂਜੀ,
ਤਾਂ ਜੋ ਇੱਕ ਗੱਲ ਅਸੀਂ ਵਾਰ-ਵਾਰ ਕਹਿੰਦੇ ਆ, ਫਿਰ ਮੈਂ ਜਸਕਰਨ ਜੀ ਨੂੰ ਵੀ ਕਹੂੰਗਾ ਬੋਲਣ ਔਰ ਨੌ ਨਿਹਾਲ ਨੂੰ ਵੀ, ਔਰ ਜੇ ਬਾਪੂ ਜੀ ਨੇ ਕੁਝ ਕਹਿਣਾ ਹੋਇਆ ਤਾਂ। ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੋਵਾਂਗੇ, ਸਾਡੇ ਨਾਲ ਇਹ ਧੱਕੇ ਹੁੰਦੇ ਰਹਿਣਗੇ। ਧੱਕੇ ਕਿਵੇਂ? ਇਹ ਸਾਨੂੰ ਕੱਲਾ ਕੱਲਾ ਕਰਦੇ ਨੇ ਕਿ ਇਹ ਤਾਂ ਗੁਰੂ ਹਰਸਹਾਏ ਵਾਲਿਆਂ ਦਾ ਮਾਮਲਾ ਹੈ, ਇਹ ਰੋਪੜ ਵਾਲਿਆਂ ਦਾ, ਇਹ ਲੁਧਿਆਣੇ ਵਾਲਿਆਂ ਦਾ, ਇਹ ਗੋਨੇ ਵਾਲਿਆਂ ਦਾ, ਇਹ ਸਮਾਣੇ ਵਾਲਿਆਂ ਦਾ। ਜੇ ਆਪਾਂ ਇਕੱਠੇ ਹੋ ਗਏ ਕਿ ਇਹ ਮਸਲਾ ਗੁਰੂ ਹਰਸਹਾਏ ਦਾ ਨਹੀਂ ਪੰਜਾਬ ਦਾ, ਤਾਂ ਮਜਾਲ ਨਹੀਂ ਇਹਨਾਂ ਦੀ ਕਿ ਭੱਜ ਜਾਣ। ਇਹ ਜਿਹੜੇ ਮੁੱਖ ਮੰਤਰੀ ਬਣ ਕੇ ਘੁੰਮਦੇ ਨੇ ਨਾ ਹੈਲੀਕਾਪਟਰਾਂ ਤੇ, ਇਹ ਤੁਸੀਂ ਬਣਾਏ ਨੇ, ਇਹਨਾਂ ਨੇ ਬਣਾਏ ਨੇ, ਇਹ ਉੱਤੋਂ ਨਹੀਂ ਡਿੱਗੇ ਗਏ। ਜੇ ਪੁਰਾਣੇ ਥੰਮ ਪੱਟ ਤੇ ਸੀ ਤਾਂ ਇਹ ਕਿੰਨੀ ਕੁ ਗੱਲ ਹੈ। ਬਾਪੂ ਜੀ, ਤੁਸੀਂ ਪਹਿਲਾਂ ਦੋ ਸ਼ਬਦ ਆਪਦੇ ਵੱਲੋਂ ਜ਼ਰੂਰ ਕਿਹੋ, ਜੇ ਤੁਹਾਨੂੰ ਸਾਰਾ ਪੰਜਾਬੀ ਵਰਲਡ ਸੁਣ ਰਿਹਾ, ਮੈਂ ਸਮਝ ਸਕਦਾ ਤੁਹਾਨੂੰ ਦੁੱਖ ਹੈ, ਅਸੀਂ ਤੁਹਾਡੇ ਦੁੱਖ 'ਚ ਵੀ ਸ਼ਾਮਲ ਹੈ, ਪਰ ਜਿਹੜੀ ਤੁਹਾਡੀ ਗੱਲ ਹੋਊਗੀ ਨਾ, ਉਹਦਾ ਅਸਰ ਦੁਨੀਆ 'ਚ ਜਾਊਗਾ। ਸੋ ਉਹ ਗੱਲ ਜ਼ਰੂਰ ਕਰਿਓ ਜੀ ਪਲੀਜ਼। ਬਸ ਮੇਰੇ ਹੱਥ 'ਚ ਹੈ, ਤੁਸੀਂ ਕਹਿ ਲਓ ਜੋ ਕਹਿਣਾ।
ਮੇਰੀ ਤੇ ਇਹੋ ਹੀ ਹੈ ਬੇਨਤੀ ਸਾਰਿਆਂ ਅੱਗੇ ਵੀ ਇਨਸਾਫ ਚਾਹੀਦਾ ਜਸ਼ਨਪ੍ਰੀਤ ਨੂੰ, ਵੀ ਬਹੁਤ ਧੱਕਾ ਹੋਇਆ ਉਹਦੇ ਨਾਲ। ਬੇਟਾ ਖੇਡਣ ਵਾਲਾ ਸੀ ਜਿਹੜਾ ਅੱਜ ਦੁਨੀਆ ਤੇ ਨਹੀਂ ਰਿਹਾ। ਸਾਰੇ ਰਲ ਕੇ ਭੈਣ ਭਰਾ ਉਹਦੇ ਨਾਲ ਉਹਨੂੰ ਇਨਸਾਫ ਦਿਵਾਓ।
ਬਿਲਕੁਲ ਦਵਾਵਾਂਗੇ ਬਾਪੂ ਜੀ, ਬੇਫਿਕਰ ਰਹੋ, ਤੁਹਾਡੇ ਨਾਲ ਰਵਾਂਗੇ। ਹੁਣ ਜਸਕਰਨ ਭਾਜੀ ਨੂੰ ਮੈਂ ਕਹੂੰਗਾ ਇਹ ਵੀ ਆਪਦੇ ਵੱਲੋਂ ਕਹਿਣ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਸ਼ਨ ਬਾਵਾ ਜੀ ਜਿਹਦਾ ਸਿਆਸੀ ਕਤਲ ਇੱਕ ਪਾਲਿਸੀ, ਇੱਕ ਨੀਤੀ ਦੇ ਤਹਿਤ ਭ੍ਰਿਸ਼ਟਾਚਾਰ ਕਰਕੇ ਕਰਵਾਇਆ ਗਿਆ ਤੇ ਸਾਰੇ ਇਸ ਗੁਰੂ ਸਾਹਿਬ ਇਲਾਕੇ ਦੇ ਤੇ ਸਾਰੇ ਜ਼ਿਲ੍ਹਿਆਂ ਚੋਂ ਜਿਹੜੀ ਸੰਗਤ ਆਈ ਹੈ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਇੱਕ ਬਹੁਤ ਵੱਡਾ ਇਤਿਹਾਸਕ ਜਿਹੜੀ ਗੱਲ ਹੋਈ ਹੈ। ਭਗਵੰਤ ਮਾਨ ਦੀ ਸਰਕਾਰ ਬਿਲਕੁਲ ਕੋਈ ਕਾਨੂੰਨ ਦਾ ਰਾਜ ਨਹੀਂ, ਗੁੰਡਾਗਰਦੀ ਦਾ ਨੰਗਾ ਇਹਦਾ ਨਾਚ ਹੋ ਰਿਹਾ ਤੇ ਇੱਥੋਂ ਦੇ ਐਮਐਲਏ ਨੇ ਜਿਹੜਾ ਰਾਹ ਫੜਿਆ ਹੋਇਆ, ਰੱਬ ਦੇ ਘਰੇ ਦੇਰ ਜ਼ਰੂਰ ਹੁੰਦਾ, ਅੰਧੇਰ ਨਹੀਂ ਹੁੰਦਾ, ਅੱਤ ਤੇ ਖੁਦੀ ਦਾ ਵੈਰ ਹੁੰਦਾ। ਫਿਰ ਸਰਦਾਰ ਕੁਲਦੀਪ ਸਿੰਘ ਸਮਰਾ ਹੋਰੀ, ਸਾਰੀ ਕਮੇਟੀ ਬੜੀ ਲਿਆਕਤਮੰਦ ਕਮੇਟੀ ਹੈ, ਬੜੀ ਸਿੰਸੀਅਰ ਕਮੇਟੀ ਹੈ, ਬੜੀ ਅੱਛੀ ਕਮੇਟੀ ਹੈ। ਨੌਜਵਾਨਾਂ ਨੇ ਉੱਠ ਕੇ ਇਹਦਾ ਜਿਹੜਾ ਮਾਮਲਾ ਚੱਕਿਆ ਨਾ, ਤੇ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ। ਤੇ ਭੁਪਿੰਦਰ ਸਿੰਘ ਸਿੱਧੂ ਸਾਹਿਬ ਇੱਥੇ ਐਸਐਸਪੀ ਹੈ, ਉਹਨਾਂ ਨਾਲ ਟੇਬਲ ਟਾਕ ਅੱਛੀ ਹੋਈ ਹੈ ਤੇ ਉਹਨਾਂ ਨੇ 7 ਦਿਨ ਦਾ ਟਾਈਮ ਲਿਆ। ਵਕੀਲ ਸਾਹਿਬ ਬਿਆਨ ਦੇਣਗੇ, ਇਹ ਸਿੰਸੀਅਰ ਬਿਆਨ ਦੇਣਗੇ, ਜਿਹੜੀ ਸਾਡੀ ਲੋੜ ਹੈ ਇਹ ਹੋਊਗੀ। ਤੁਸੀਂ ਦੇਖਿਆ ਜੇ ਭਾਈ ਰਾਜੋਆਣੇ ਨੂੰ, ਭਾਈ ਦਵਿੰਦਰਪਾਲ ਭੁੱਲਰ ਨੂੰ, ਉਹਨੂੰ ਫਾਂਸੀ ਦੇ ਆਰਡਰ ਕਰਤੇ ਲੋਅਰ ਕੋਰਟ ਨੇ, ਫਾਂਸੀ ਦੇ ਆਰਡਰ ਕਰਤੇ ਸੈਸ਼ਨ ਕੋਰਟ ਨੇ, ਫਾਂਸੀ ਦੇ ਆਰਡਰ ਕਰਤੇ ਹਾਈ ਕੋਰਟ ਨੇ, ਫਾਂਸੀ ਦੇ ਆਰਡਰ ਕਰਤੇ ਸੁਪਰੀਮ ਕੋਰਟ ਨੇ, ਰਿਵਿਊ ਪਟੀਸ਼ਨ ਤੇ ਫਾਂਸੀ ਦੇ ਆਰਡਰ, ਪ੍ਰੈਜ਼ੀਡੈਂਟ ਨੇ ਫਾਂਸੀ ਦੇ ਆਰਡਰ, ਫੇਰ ਰਿਵਿਊ ਪਟੀਸ਼ਨ, ਫਾਂਸੀ ਦੇ ਆਰਡਰ, ਫਾਂਸੀ ਦਾ ਐਲਾਨ ਹੋ ਗਿਆ। ਜਦੋਂ ਫਾਂਸੀ ਦਾ ਐਲਾਨ ਹੋ ਗਿਆ, ਕਹਿੰਦੇ ਅਸੀਂ ਫਾਂਸੀ ਤੋਂ ਝੁਕਦੇ ਨਹੀਂ, ਫਾਂਸੀ ਲੈਣ ਨੂੰ ਤਿਆਰ ਹੈ। ਤੇ ਅਸੀਂ ਕਿਹਾ ਤਿੰਨ ਤਖਤਾਂ ਤੋਂ ਅਸੀਂ ਮਾਰਚ ਕਰਾਂਗੇ, ਪਹਿਲਾ ਅਕਾਲ ਤਖਤ ਸਾਹਿਬ ਤੋਂ, ਦੂਜਾ ਜਿਹੜਾ ਮਾਰਚ ਸੀ ਦਮਦਮਾ ਸਾਹਿਬ ਤੋਂ, ਤੀਜਾ ਮਾਰਚ ਅਸੀਂ ਅਨੰਦਪੁਰ ਸਾਹਿਬ ਤੋਂ। ਜਦੋਂ ਮਾਰਚ ਕੀਤਾ, ਜੇਲ੍ਹ ਵਾਲੀ ਕੂਚ ਹੋ ਗਿਆ, ਗ੍ਰਿਫਤਾਰ ਕਰ ਲਏ, ਅਗਲੇ ਦਿਨ ਫਾਂਸੀ ਰੁਕ ਗਈ। ਤੇ ਸੋ ਇਸ ਕਰਕੇ ਭਾਈ ਇਹ ਜਸ਼ਨ ਦਾ ਵੀ ਇਨਸਾਫ ਮਿਲੂਗਾ। ਤੇ ਭਾਈ 18 ਤਰੀਕ ਨੂੰ ਸਾਰੇ ਪਾਰਟੀ ਬਾਈ ਤੋਂ ਉੱਪੜ ਕੇ ਐਸਐਸਪੀ ਦਫ਼ਤਰ ਅੱਗੇ ਆਇਆ ਜੇ, ਤਾਂ ਜੋ ਇਨਸਾਫ ਅਸੀਂ ਜਮਹੂਰੀਅਤ ਢੰਗ ਨਾਲ, ਪੀਸਫੁਲੀ, ਸ਼ਾਂਤਮਈ ਢੰਗ ਨਾਲ ਆਪਦਾ ਇਨਸਾਫ ਲੈ ਸਕੀਏ। ਸਾਰੇ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਮਾਨ ਸਾਹਿਬ ਨੇ ਬੜੇ ਸੂਝਵਾਨ, ਬੜੇ ਲਿਆਕਤਮੰਦ ਤਰੀਕੇ ਦੇ ਨਾਲ ਸਾਰਾ ਦੱਸ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੀਆਂ ਪਾਰਟੀਆਂ ਆਉਣ ਇਹਦੇ 'ਚ, ਸਾਰੀਆਂ ਪਾਰਟੀਆਂ। ਜੇ ਤੁਸੀਂ ਵਾਕਈ ਹੱਕ ਇਨਸਾਫ ਦੀ ਗੱਲ ਕਰਦੇ ਹੋ ਨਾ, ਤਾਂ ਸਾਰੇ ਇਹਦੇ 'ਚ ਸ਼ਾਮਲ ਹੋਇਓ ਜੇ। ਮੈਂ ਇੱਕ ਵਾਰੀ ਨੌ ਨਿਹਾਲ ਹਰਿਆਂ ਨੂੰ ਵੀ ਕਹੂੰਗਾ, ਕਿਉਂਕਿ 16 ਤਰੀਕ ਨੂੰ ਜਿਹੜਾ ਗੋਨੇ ਵਾਲੇ ਮੁੰਡੇ ਦਾ ਕਤਲ ਹੋਇਆ, ਪੁਲਿਸ ਨੇ ਕੀਤਾ ਸ਼ਰੇਆਮ ਕਰੰਟ ਲਾ ਲਾ ਕੇ। 16 ਤਰੀਕ ਨੂੰ ਲੁਧਿਆਣੇ 'ਚ ਇਕੱਠ ਰੱਖਿਆ, ਉੱਥੇ ਵੀ ਪਹੁੰਚਣਾ ਔਰ 18 ਤਰੀਕ ਨੂੰ ਇਹਨਾਂ ਨੂੰ ਇਨਸਾਫ ਦਿਵਾਉਣਾ ਹੈ। ਸਭ ਤੋਂ ਵੱਡਾ ਭਾਰ ਪਤਾ ਕੀ ਹੁੰਦਾ ਹੈ? ਇੱਕ ਪਿਓ ਦੇ ਮੋਢਿਆਂ ਤੇ ਪੁੱਤ ਦੀ ਲਾਸ਼ ਦਾ ਭਾਰ ਇਹ ਪਿਓ ਝੱਲ ਰਿਹਾ ਹੈ। ਕੀ ਅਸੀਂ ਪੰਜਾਬ ਦੇ ਪਿਓਾਂ ਦਾ ਆਹੀ ਹਾਲ ਵੇਖਾਂਗੇ? ਮੈਂ ਮੰਨਦਾ ਤੁਸੀਂ ਇਹਨਾਂ ਨੂੰ ਸਮਝਿਆ ਸੀ ਕਿ ਬਦਲ ਹੈ, ਬਾਕੀ ਜੋ ਕਰਦੇ ਆ ਇਹ ਨਹੀਂ ਕਰਨਗੇ, ਪਰ ਦੁੱਖ ਦੀ ਗੱਲ ਆ ਇਹਨਾਂ ਨੇ ਉਦੋਂ ਵੀ ਵੱਡੇ ਚੰਦ ਚਾੜੇ ਨੇ। ਨੌ ਨਿਹਾਲ, ਮਾੜਾ ਜਿਹਾ ਲੁਧਿਆਣੇ ਵਾਲਾ ਵੀ ਤੇ ਇੱਥੋਂ ਵਾਲੀ ਗੱਲ, ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ ਉਹਦੇ ਬਾਰੇ ਦੱਸ ਜਰਾ।
ਬਹੁਤ ਹੀ ਸਤਿਕਾਰਯੋਗ ਤੇ ਜੁਝਾਰੂ ਪੰਜਾਬੀਓ, ਆਪਣੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਗੱਲਬਾਤ ਰੱਖੀ ਹੈ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਵੀਰ ਜਸ਼ਨ ਨੂੰ ਇਨਸਾਫ ਦਿਵਾਉਣ ਵਾਲਾ, ਉਹ ਫਿਲਹਾਲ ਜਿਹੜਾ ਅੱਜ ਪੋਸਟਪੋਨ ਕੀਤਾ ਕਿ ਇੱਕ ਹਫ਼ਤੇ ਦਾ ਪ੍ਰਸ਼ਾਸਨ ਨੇ ਸਮਾਂ ਦਿੱਤਾ। ਅਸੀਂ ਇੱਕ ਗੱਲ ਸੋਚ ਕੇ ਚੱਲ ਗਏ ਇੱਥੋਂ, ਅਸੀਂ ਇਹ ਨਾ ਸੋਚੀਏ ਕਿ ਹਫ਼ਤੇ ਬਾਅਦ ਉਹਦਾ ਹੱਲ ਹੋ ਜਾਣਾ। ਜਿਹੜਾ ਹਫ਼ਤੇ ਦਾ ਸਮਾਂ ਉਹ ਸਾਡੇ ਕੋਲੇ ਤਿਆਰੀ ਕਰਨ ਵਾਸਤੇ ਆ, ਅਸੀਂ ਪਿੰਡਾਂ ਦੇ ਵਿੱਚ ਤਿਆਰੀ ਕਰੀਏ। ਇਹ ਮੰਨ ਕੇ ਚੱਲੋ ਕਿ ਇਹਨਾਂ ਨੇ ਹੱਲ ਨਹੀਂ ਕਰਨਾ, ਕਿਉਂਕਿ ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਹੀ ਜਿਹੜਾ ਪਰਚਾ ਦਰਜ ਨਹੀਂ ਹੋਇਆ। ਜੇ ਕਰਨਾ ਹੁੰਦਾ ਇਹਨਾਂ ਨੇ ਜਲਦੀ ਤੇ ਅੱਜ ਹੀ ਕਰ ਦੇਣਾ ਸੀ। 3-4 ਹਜ਼ਾਰ ਬੰਦਾ ਅੱਜ ਸੜਕ ਤੇ ਰੋਡ ਤੇ ਬੈਠਾ ਸੀਗਾ। ਐਸਐਸਪੀ ਨੂੰ ਫਿਰੋਜ਼ਪੁਰ ਜਾ ਕੇ ਮਿਲਣ ਦੀ ਜਿਹੜੀ ਜ਼ਰੂਰਤ ਪਈ ਆ, ਕੀ ਉਹ ਇੱਥੇ ਨਹੀਂ ਆ ਸਕਦਾ ਸੀ? ਇਸੇ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਆਪਾਂ ਘਰਾਂ 'ਚ ਚੁੱਪ ਕਰਕੇ ਨਹੀਂ ਬੈਠਣਾ। ਇੱਕ ਹਫ਼ਤਾ ਆਪਣੇ ਕੋਲੇ ਤਿਆਰੀਆਂ ਕਰਨ ਵਾਸਤੇ ਆ। ਪਿੰਡਾਂ ਦੇ ਵਿੱਚ ਆਪੋ ਆਪਣੇ ਪਿੰਡਾਂ ਦੇ ਵਿੱਚ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿਓ। ਭਗਵੰਤ ਮਾਨ ਦੀਆਂ ਨਾਲ ਫੌਜੇ ਸਰਾਰੀ ਦੀਆਂ ਅਰਥੀਆਂ ਫੂਕੋ, ਜਿਹੜੇ ਸਾਨੂੰ ਇਨਸਾਫ ਨਹੀਂ ਦੇ ਰਹੇ। ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਜਵਾਹੇ ਸਿੰਘ ਵਾਲਾ ਦੇ ਵਿੱਚ ਸਮੇਤ ਮੁੱਖ ਮੰਤਰੀ ਤੇ ਸਾਰੇ ਜਿੰਨੇ ਵੀ ਇਹ ਝਾੜੂ ਪੋਚੇ ਵਾਲਿਆਂ ਦੇ ਜਿੰਨੇ ਵੀ ਲੀਡਰ ਆ, ਸਾਰਿਆਂ ਦੀ ਐਂਟਰੀ ਬੈਨ ਕੀਤੀ ਆ ਵੀ ਜੇ ਕੋਈ ਵੜੂਗਾ ਪਿੰਡ 'ਚ ਜਵਾਹੇ ਸਿੰਘ ਵਾਲੇ ਤੇ ਬੰਦੇ ਦਾ ਪੁੱਤ ਬਣਾ ਕੇ ਘੱਲਾਂਗੇ। ਜਦੋਂ ਤੱਕ ਪੰਜਾਬ 'ਚ ਇਹਨਾਂ ਦੇ ਹਾਲਾਤ ਹਰੇਕ ਪਿੰਡ 'ਚ ਇਸ ਤਰ੍ਹਾਂ ਨਹੀਂ ਬਣਾਉਂਦੇ, ਉਦੋਂ ਤੱਕ ਲੋਕਾਂ ਨੂੰ ਜਿਹੜਾ ਇਨਸਾਫ ਆ ਉਹ ਮਿਲਣਾ ਨਹੀਂਗਾ ਪੋਲੇ ਪੈਰੀਂ। ਸਾਡੇ ਜਸ਼ਨਵੀਰ ਨੂੰ ਵੀ ਜੇ ਅਸੀਂ ਇਨਸਾਫ ਦਿਵਾਉਣਾ ਚਾਹੁੰਦੇ ਆ ਤੇ ਫੇਰ ਇਹਨਾਂ ਨੂੰ ਪੰਜਾਬ ਦੇ ਵਿੱਚ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨੋਂ ਰੋਕਣਾ ਪੈਣਾ। ਜਿਸ ਤਰ੍ਹਾਂ ਸਾਥੀ ਨੇ ਪਹਿਲਾਂ ਵੀ ਦੱਸਿਆ ਕਿ 16 ਤਰੀਕ ਦਾ ਜਿਹੜਾ ਸਾਡੇ ਕੇ ਗੋਨਿਆਣੇ ਦੇ ਵਿੱਚ ਸਾਡੇ ਉਹ ਨੌਜਵਾਨ ਨੂੰ ਪੁਲਿਸ ਨੇ ਕੋਹ ਕੋਹ ਕੇ ਮਾਰਿਆ, ਉਹਨੂੰ ਇਨਸਾਫ ਦਿਵਾਉਣ ਵਾਸਤੇ ਤੇ ਭਗਵੰਤ ਮਾਨ ਜਿਹੜਾ ਬਠਿੰਡੇ ਦੇ ਵਿੱਚੋਂ ਰੈਲੀਆਂ ਕਰਕੇ ਮੁੜ ਗਿਆ ਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਜ਼ਾਹਿਰ ਨਹੀਂ ਕਰ ਸਕਿਆ, ਤੇ ਹੁਣ ਲੋਕ ਆ ਜਿਹੜੇ ਉਹਨੂੰ ਲੁਧਿਆਣੇ ਮਿਲਣ ਵਾਸਤੇ ਜਾਣਗੇ ਕਿ ਪੁੱਤ ਮੇਰਿਆ, ਤੇਰੇ ਕੋਲੇ ਤਾਂ ਉਸ ਨੌਜਵਾਨ ਵਾਸਤੇ ਬੋਲਣ ਲਈ ਟਾਈਮ ਹੈ ਨਹੀਂ ਤੇ ਤੇਰਾ ਜਲੂਸ ਕੱਢਣ ਵਾਸਤੇ ਲੁਧਿਆਣੇ ਅਸੀਂ ਆ ਰਹੇ ਹਾਂ। ਅਸੀਂ ਇੱਥੋਂ ਚੇਤਾਵਨੀ ਦਿੰਨੇ ਆ ਕਿ ਜੇਕਰ ਜਸ਼ਨ ਨੂੰ ਇਨਸਾਫ ਨਾ ਮਿਲਿਆ, ਜਸ਼ਨ ਦੇ ਪਰਿਵਾਰ ਨੂੰ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਉਸ ਤੋਂ ਪਹਿਲਾਂ ਹੀ ਜੇ ਸਾਨੂੰ ਪਤਾ ਲੱਗ ਗਿਆ ਕਿ ਪੁਲਿਸ ਆ ਜਿਹੜੀ ਉਹ ਆਪਦੇ ਵਾਅਦੇ ਤੋਂ ਭੱਜ ਰਹੀ ਆ, ਤੇ ਲੁਧਿਆਣੇ ਨੂੰ ਸਿੱਧ ਤੇ ਵੀ ਸੰਘਰਸ਼ ਜਿਹੜਾ ਉਹ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਤੇ ਸਰਕਾਰ ਜਿਹੜੀ ਉਹ ਬੰਦੇ ਦੇ ਪੁੱਤ ਬਣ ਕੇ ਜਿਹੜੇ ਇਸ ਪਰਿਵਾਰ ਨੂੰ ਇਨਸਾਫ ਦੇਵੇ, ਨਹੀਂ ਤੇ ਖਮਿਆਜਾ ਭੁਗਤਣ ਲਈ ਤਿਆਰ ਰਵੇ। ਧੰਨਵਾਦ ਸਾਥੀਓ।
ਇੱਕ ਗੱਲ ਮੈਂ ਦੱਸ ਦਿਆਂ ਕਿ ਅਸੀਂ ਇਹ ਗੱਲ ਕਿਉਂ ਕਹੀ ਹੈ, ਇਹਨਾਂ ਨੇ ਨੌ ਨਿਹਾਲ ਹੋਰਾਂ ਨੇ ਵੀ, ਕਿ ਇੱਕ ਪਾਸੇ ਤਾਂ ਸਿੱਟ ਨੂੰ ਟਾਈਮ ਦਿੱਤਾ ਹੈ ਤੇ ਇੱਕ ਪਾਸੇ ਅਸੀਂ ਆਵਾਜ਼ ਦੇ ਰਹੇ ਹਾਂ, ਕਿਉਂਕਿ ਜੇ ਅੱਜ ਅਸੀਂ ਇਹਨਾਂ ਦੇ ਕਹਿਣ ਤੇ, ਇਹਨਾਂ ਨੇ ਵੀ ਗੱਲ ਕਹੀ, ਕਮੇਟੀ ਨੇ ਵੀ ਬਾਪੂ ਜੀ ਆ ਕੇ, ਕਿ ਜੇ ਆਪਾਂ ਇਹਨਾਂ ਨੂੰ ਟਾਈਮ ਨਾ ਦਿੰਦੇ ਤਾਂ ਇਹਨਾਂ ਨੇ ਕਹਿਣਾ ਸੀ ਦੇਖੋ ਜੀ ਪ੍ਰਸ਼ਾਸਨ ਤਾਂ ਕਾਰਵਾਈ ਕਰਨਾ ਚਾਹੁੰਦਾ ਹੈ, ਇਹਨਾਂ ਨੇ ਟਾਈਮ ਨਹੀਂ ਦਿੱਤਾਗਾ। ਅਸੀਂ ਟਾਈਮ ਦੇ ਰਹੇ ਹਾਂ ਤਾਂ ਜੋ ਕੋਈ ਸ਼ੱਕ ਨਾ ਰਹਿ ਜੇ।
ਮੈਂ ਲੁਧਿਆਣੇ ਦੇ ਵਰਕਰਾਂ ਨੂੰ ਵੀ, ਜਿਹੜੇ ਬੰਦਿਆਂ ਨੇ ਵੋਟਾਂ ਪਾਉਣੀਆਂ, ਉਹਨਾਂ ਨੂੰ ਵੀ ਕਹੂੰਗਾ ਕਿ ਆਪਦਾ ਸਵਾਰਥ ਨਾ ਵੇਖਿਓ ਜੇ, ਹੱਕ ਔਰ ਇਨਸਾਫ ਦੀ ਗੱਲ ਕਰਿਓ ਜੇ। ਕਈ ਵਾਰੀ ਜ਼ਰੂਰਤ ਜਿਤਾਉਣ ਦੀ ਬਜਾਏ ਹਰਾਉਣ ਦੀ ਵੀ ਹੁੰਦੀ ਹੈ। ਜੇ 18 ਤਰੀਕ ਨੂੰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਫੇਰ ਆਪਾਂ ਇਹਨਾਂ ਨੂੰ ਸਬਕ ਵੀ ਸਿਖਾਉਣਾ ਹੈ, 18 ਦਾ ਇਕੱਠ ਕਰਕੇ ਵੀ ਤੇ 19 ਚ ਇਹਨਾਂ ਦੇ ਵਿਰੁੱਧ ਵੋਟਾਂ ਪਾ ਕੇ ਵੀ। ਇਹਨੂੰ ਯਾਦ ਰੱਖਿਓ ਜੇ। ਤਾਂ ਆਗਿਆ ਲਈਏ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।